ਆਹ ਦੇਖੋ ਮਾੜਾ ਜਿਹਾ, ਪਤਾ ਨਹੀਂ ਕਿੰਨਾ ਅੰਦਰ ਤੱਕ ਪਾੜ ਪਿਆ ਹੋਇਆ, ਥੱਲੇ ਖਾਰ ਪੈ ਗਈ ਵਿੱਚ। ਡੇਢ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਇੱਥੇ ਬੀਆਂ ਪੱਟੀਆਂ ਨੂੰ ਉਹਨਾਂ ਨੂੰ, ਉਹ ਬਹੁਤ ਬੁਰਾ ਹਾਲ ਆ, ਗਾਹਾਂ ਲਾਂਘਾ ਵੀ ਨਹੀਂ ਹੈਗਾ।
ਹੌਦੀ ਦੇ ਵਿੱਚ ਦੀ ਪਾਈਪ ਕੱਢਿਆ ਇਹਨਾਂ ਨੇ ਪੀਣ ਵਾਲੇ ਪਾਣੀ ਦਾ, ਕਹਿੰਦੇ ਵੀ ਇਹ ਛੇਤੀ ਲੋਕ ਮਰਨੇ ਪੀ ਕੇ।
ਆਹ ਸਾਰਾ ਗੰਦ ਦਾ ਸਾਤੋਂ ਕੋਈ ਪੈਰ ਵੀ ਨਹੀਂ ਧਰਿਆ ਜਾਂਦਾ ਹੈਗਾ।
ਠੀਕ ਹੈ ਜੀ।
ਸਾਰੇ ਅੰਦਰ ਦੇ
ਹੋਏ ਨੇ, ਕਿੰਨੇ ਕਿੰਨੇ ਮਹਿੰਗੇ ਘਰ ਬਣਾਏ ਹੋਏ ਨੇ, ਠੀਕ ਹੈ ਨਾ, ਸਾਰੇ ਤਕਰੀਬਨ ਤੇੜਾਂ ਆਈਆਂ ਪਈਆਂ ਨੇ ਜੀ।
ਸਾਰੀ ਸਾਰਾ ਮਤਲਬ ਸਾਰਾ ਘਰ ਡਿੱਗਦਾ ਵੀ ਜਾਣੀ ਕਿਸੇ ਨੇ ਅੱਜ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ। ਜਦੋਂ ਕਹਿੰਦੇ ਆ ਫਿਰ ਉਹ ਕਹਿੰਦੇ ਨੇ ਕੋਈ ਨਾ ਦੇਖਾਂਗੇ ਜੀ, ਉਹ ਆ ਜੀ, ਜਿਉਂ ਆ ਜੀ ਕਰਦੇ।
ਇਹ ਕਿੰਨਾ ਟਾਈਮ ਪਹਿਲਾਂ ਬਣਾਇਆ ਸੀ?
ਇਹਨਾਂ ਨੇ ਹੁਣੀ ਪਾਇਆ।
ਹੁਣੀ ਬਣਾਇਆ ਵੀਰੇ, ਦੋ ਤਿੰਨ ਚਾਰ ਚਾਰ ਪੰਜ ਸਾਲ ਹੋ ਗਏ ਬਸ। ਇਹ ਦੇਖੋ।
ਇੱਧਰ ਗਲਤੀ ਇਹਦੇ ਵਿੱਚ ਕਿਹਦੀ ਮੰਨਦੇ ਹੋ ਤੁਸੀਂ?
ਗਲਤੀ ਦੇਖੋ ਹੁਣ ਇਹਦੇ ਵਿੱਚ ਜਦੋਂ ਹੁਣ ਅਸੀਂ ਤਾਂ ਹੁਣ ਜਿਹਨਾਂ ਨੂੰ ਵੋਟਾਂ ਪਾਉਣੀਆਂ ਨੇ ਉਹਨਾਂ ਨੂੰ ਕਹਿਣਾ, ਉਹ ਅੱਗੇ ਗੱਲ ਕਰਨ ਉਹਨਾਂ ਨਾਲ ਜਾ ਕੇ।
ਸਰਕਾਰਾਂ ਤੋਂ ਉਮੀਦ ਹੈਗੀ ਹੈ ਕਿਤੋਂ ਕੋਈ?
ਹੁਣ ਉਮੀਦ ਕੀ ਹੈ ਜੀ, ਬਸ ਹੁਣ ਤਾਂ ਜਿਹੜਾ ਕੰਮ ਹੋਣਾ ਸੀ ਹੋ ਗਿਆ, ਨੁਕਸਾਨ ਕੌਣ ਭਰੂਗਾ? ਸਾਡਾ ਤਾਂ ਕੋਈ ਨੁਕਸਾਨ ਵੀ ਨਹੀਂ ਭਰਨ ਵਾਲਾ ਹੈਗਾ।
Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬਿਆਨ ਸਿੰਘ ਰੋੜੀਆਂ। ਇਸ ਵੇਲੇ ਹਲਕਾ ਪਾਇਲ ਦੇ ਸ਼ਹਿਰ ਮਲੌਦ ਦੇ ਵਾਰਡ ਨੰਬਰ ਦਸ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਬੀਤੇ ਲੰਮੇ ਸਮੇਂ ਤੋਂ ਇੱਕ ਮੁੱਦਾ ਬਹੁਤ ਭਖਿਆ ਹੋਇਆ। ਇਹ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਲੋਕਾਂ ਦੇ ਇਕੱਠ ਦੇਖ ਰਹੇ ਹੋਵੋਗੇ। ਇਹ ਕਾਰਨ ਇੱਕੋ ਹੈ ਕਿ ਜੋ ਬੀਤੇ ਦਿਨੀ ਬਰਸਾਤਾਂ ਹੋਈਆਂ ਨੇ ਤੇ ਉਸ ਤੋਂ ਪਹਿਲਾਂ ਇੱਥੇ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਅ, ਪਾਉਣ ਦੇ ਲਈ ਇਹ ਗਲੀਆਂ ਪੱਟੀਆਂ ਗਈਆਂ ਸਨ ਤੇ ਜਿੱਥੇ ਮੀਂਹ ਪੈਣ ਦੇ ਨਾਲ ਇਹ ਜਿਹੜੀਆਂ ਘਰ ਦੀਆਂ ਕੰਧਾਂ ਨੇ ਸਾਰਿਆਂ ਦੀਆਂ, ਲਗਭਗ ਆਲਮੋਸਟ ਸਾਰਿਆਂ ਦੀਆਂ ਘਰ ਦੀਆਂ ਕੰਧਾਂ ਨੇ ਜਿਹੜੀਆਂ ਉਹ ਪਾੜ ਪੈ ਗਏ ਉਹਨਾਂ ਦੇ ਵਿੱਚ। ਤੇ ਉੱਥੇ ਹੀ ਤੁਸੀਂ ਆਹ ਦੇਖ ਰਹੇ ਹੋਵੋਗੇ, ਇੱਥੇ ਤਕਰੀਬਨ ਤਕਰੀਬਨ ਬਾਹਲਾ ਨਹੀਂ, ਇਹ ਲੰਮਾ ਪਾੜ ਪਿਆ ਹੋਇਆ ਇਸ ਦੇ ਵਿੱਚ। ਇਹ ਹੋਇਆ ਕਦੋਂ ਆ ਇਹ?
ਇਹ ਵੀਰੇ ਆਹੀ ਪੰਜ ਸੱਤ ਦਿਨਾਂ 'ਚ ਬਹੁਤ ਜ਼ਿਆਦਾ ਮੀਂਹ ਪਿਆ ਤੇ ਮੀਂਹ ਪੈਣ ਕਰਕੇ ਆਹ ਦੇਖੋ ਕੰਧ 'ਚ ਦੋ ਇੰਚੀ ਦਾ ਪਾੜ ਪੈ ਗਿਆ।
ਠੀਕ ਹੈ।
ਹਾਂਜੀ, ਬਾਹਰ ਦਿਖਾਉਂਦੇ ਆ ਜਾਓ।
ਚਲੋ।
ਸਾਰੀ ਬੀਹੀ ਦਾ ਬਹੁਤ ਬੁਰਾ ਹਾਲ ਆ, ਵੀਡੀਓ ਪਾਈ ਵੀ ਸੀਗੀ ਇੱਕ।
ਕੋਈ ਨਹੀਂ ਹੁੰਦਾ, ਐ ਨਹੀਂ ਕੁਛ ਹੁੰਦਾ ਇਹਨੂੰ। ਆਹ ਦੇਖੋ ਜੀ,
ਆਹ ਦੇਖੋ ਮਾੜਾ ਜਿਹਾ, ਪਤਾ ਨਹੀਂ ਕਿੰਨਾ ਅੰਦਰ ਤੱਕ ਪਾੜ ਪਿਆ ਹੋਇਆ, ਥੱਲੇ ਖਾਰ ਪੈ ਗਈ ਵਿੱਚ। ਡੇਢ ਮਹੀਨਾ ਹੋ ਗਿਆ, ਡੇਢ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਇੱਥੇ ਬੀਆਂ ਪੱਟੀਆਂ ਨੂੰ ਉਹਨਾਂ ਨੂੰ, ਉਹ ਬਹੁਤ ਬੁਰਾ ਹਾਲ ਆ, ਗਾਹਾਂ ਲਾਂਘਾ ਵੀ ਨਹੀਂ ਹੈਗਾ। ਤੇ ਅਸੀਂ ਇਹ ਟੈਲਾਂ ਚਿਣਤੀਆਂ ਸੀਗੀਆਂ, ਅੱਜ ਆਏ ਨੇ ਉਹ ਕਾਰੀਗਰ, ਇਹਨਾਂ ਦੇ ਮਜ਼ਦੂਰ।
ਠੀਕ ਹੈ।
ਹਾਂਜੀ।
ਤੇ ਪੂਰੀ ਗਲੀ ਦੇ ਵਿੱਚ ਇਦਾਂ
ਬਹੁਤ ਬੁਰਾ ਹਾਲ ਆ, ਜਿਹਨੂੰ ਮਰਜ਼ੀ ਪੁੱਛ ਲਓ, ਸਾਰੇ ਸਾਰੇ ਪਰੇਸ਼ਾਨ ਨੇ। ਆਹ ਦੇਖੋ ਸਾਰੀ ਤੇੜਾਂ ਆ ਗਈਆਂ।
ਉਹਨਾਂ ਨਾਲ ਗੱਲ ਨਹੀਂ ਕੀਤੀ ਤੁਸੀਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਜਿਹੜੇ ਅਹ, ਨਗਰ ਕੌਂਸਲ ਦੇ ਨੇ?
ਨਹੀਂ ਕੀਤੀ ਆ ਗੱਲ, ਹੁਣ ਉਹ ਕੋਈ ਜਵਾਬ ਨਹੀਂ ਦੇ ਰਹੇ ਉਹ।
ਸਹੀ ਢੰਗ ਨਾਲ ਜਵਾਬ
ਸਹੀ ਢੰਗ ਨਾਲ ਜਵਾਬ ਨਹੀਂ ਦੇ ਰਹੇ। ਆਹ ਤਾਂ ਅੱਜ ਇਹਨਾਂ ਨੇ ਟੈਲਾਂ ਪੱਟੀਆਂ ਨੇ, ਅੱਜ ਦੇਖਿਆ, ਦੇਖੋ ਕਿੰਨਾ ਡ- ਡੂੰਘਾ ਹੋਇਆ ਪਿਆ।
ਦੱਬ ਵੀ ਸਕਦਾ ਸੀ।
ਹਾਂਜੀ, ਇਹ ਤਾਂ ਬਹਿ ਗਿਆ ਸਾਰਾ ਕਮਰਾ। ਦੋ ਕਮਰੇ ਨੇ ਸਾਡੇ, ਦੋ ਹੀ ਕਮਰੇ ਹੁਣ ਡਿੱਗਣ ਦੀ ਕਗਾਰ ਤੇ ਆਏ ਪਏ ਨੇ।
ਇਹ ਉਹ ਪੱਟੇ ਕਿੰਨੇ ਟਾਈਮ ਪਹਿਲਾਂ ਹੋਇਆ ਇਹ?
ਇਹਨਾਂ ਨੂੰ ਡੇਢ ਮਹੀਨਾ ਹੋ ਗਿਆ ਆਹ ਬੀਹੀਆਂ ਪੱਟੀਆਂ ਨੂੰ। ਇਹਨਾਂ ਨੇ ਤਾਂ ਬੀਹੀਆਂ ਪੱਟ ਕੇ ਇਦਾਂ ਹੀ ਮਲਬਾ ਉੱਤੇ ਸਿੱਟਤਾ, ਮਿੱਟੀ ਤੇ ਇੱਟਾਂ ਰੋੜੇ। ਇਹ ਤੋਂ ਬਾਅਦ ਚੋਂ ਅਸੀਂ ਮਾੜਾ ਮੋਟਾ ਪੱਧਰ ਕਰਕੇ ਟੈਲਾਂ ਚਿਣਤੀਆਂ ਸੀਗੀਆਂ। ਟੈਲਾਂ ਚਿਣ ਕੇ ਫਿਰ ਰੇਤਾ ਵੀ ਪਾਤਾ ਸੀ, ਚਲੋ ਸੀਮੈਂਟ ਭਰਤਾ ਸੀਗਾ ਵਿੱਚ ਦੀ।
ਪੱਟੇ ਕਿਉਂ ਸੀ ਇਹਨਾਂ ਨੇ, ਮਤਲਬ ਇਹ?
ਆਹ ਪਾਈਪਾਂ ਪਾ ਰਹੀਆਂ ਨੇ ਪਾਣੀ ਦੀਆਂ।
ਅੱਛਾ, ਪਾਣੀ ਵਾਲਾ ਪਾਈਪ ਹੈ।
ਜਮਾ ਹੀ ਨਿਉਂ ਦੇ ਨਾਲੋਂ ਪੱਟਿਆ ਹੋਇਆ, ਤੁਸੀਂ ਦੇਖ ਰਹੇ ਹੋ।
ਠੀਕ ਹੈ।
ਨਿਉਂ ਦੇ ਜਮਾ ਹੀ ਨਾਲੋਂ ਪੱਟਤਾ ਇਹਨਾਂ ਨੇ, ਬਹੁਤ ਬੁਰਾ ਹਾਲ ਕੀਤਾ। ਸਾਰੀ ਬੀਹੀ ਦਾ ਬੁਰਾ ਹਾਲ ਆ, ਸਾਰੇ ਪਰੇਸ਼ਾਨ ਨੇ। ਹਾਂਜੀ।
ਆਓ, ਕਿਹੜਾ ਘਰ ਤੁਹਾਡਾ?
ਦਿਖਾ ਦਿਓ, ਤੁਸੀਂ ਵੀ ਦਿਖਾ ਦਿਓ ਬਸ।
ਆ ਜਾ ਆ ਤੁਸੀਂ ਆਓ, ਤੁਸੀਂ ਦੇਖੋ ਦੇਖੋ।
ਆਹ ਦੇਖੋ, ਸਾਰਾ ਗਿਰਨ ਵਾਲਾ ਘਰ ਇੱਧਰ।
ਦੇਖੋ। ਦੇਖੋ ਜੀ ਸਾਰੇ।
ਸਲਵਾੜ ਸਾਰਾ ਚੌਂਦਾ।
ਦੇਖ, ਸਾਰਾ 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 ਤੋੜਾ ਬੱਚੇ ਤੇ।
ਉਹ ਡਾਂਟ ਸੀਗੀ, ਉਹ ਨਹੀਂ ਹੁਣ ਤੱਕ ਸਾਡੇ
ਦੇਖੋ ਸਾਰੇ।
ਇੱਧਰਲਾ ਤਾਂ ਇਹਨਾਂ ਦਾ ਗਿਰ ਹੀ ਗਿਆ ਸੀਗਾ, ਦੇਖੋ ਮਾੜਾ ਜਾ ਕੇ।
ਅੱਛਾ।
ਇਹਨਾਂ ਦੀ ਡਾਟ ਗਿਰ ਗਈ ਸੀ ਇਧਰੋਂ ਸਾਰੀ।
ਥੱਲੇ ਆ ਗਿਆ, ਥੱਲੇ ਆ ਗਈ।
ਇਧਰੋਂ ਤਾਂ ਇਹਨਾਂ ਦੀ ਡਾਟ ਗਿਰੀ ਆ ਵੀ ਗਿਰਨ ਵਾਲੀ ਹੀ ਹੈ। ਇੱਕ ਇਹਨਾਂ ਦਾ ਕਮਰਾ, ਇੱਥੇ ਕਿਸੇ ਦੀ ਕੁਛ ਨਹੀਂ ਹੈਗੀ ਵੀਰੇ।
ਹੈ ਜੀ।
ਮੈਂ ਥੱਲੇ ਵੀ ਆਈ ਹੋਈ ਹਾਂ।
ਅੱਛਾ।
ਇਹਨਾਂ ਤੇ ਗਿਰ ਗਈ ਸੀ।
ਤੁਹਾਡੇ ਤੇ ਗਿਰ ਗਈ ਸੀ।
ਹਾਂਜੀ ਹਾਂਜੀ।
ਤੇ ਤੁਸੀਂ ਗੱਲ ਨਹੀਂ ਕੀਤੀ ਅ, ਅ, ਵੀ ਇਹਨਾਂ ਨੂੰ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਜਾਂ ਨਗਰ ਕੌਂਸਲ ਦੇ ਨਾਲ ਵੀ?
ਕਿਹਾ ਸੀ, ਕਹਿੰਦੇ ਕਿ ਕੋਈ ਨਾ ਪਾਵਾਂਗੇ, ਐਂ ਕਹੀ ਜਾਂਦੇ ਵੀ ਦੱਸਦੇ ਆ।
ਕਿੰਨਾ ਟਾਈਮ ਪਹਿਲਾਂ ਕਿਹਾ ਸੀ ਨੂੰ ਪਾ ਦਾਂਗੇ?
ਆ ਪਾਈ ਪਿੱਛੇ ਜੇ ਕਿਹਾ ਸੀ, ਜਦੋਂ ਪਹਿਲਾਂ ਪਾਈਆਂ ਨੇ ਬੂਟਾ ਜਦ ਕਹੀ ਸੀ।
ਠੀਕ ਆ।
ਜਦ ਤਾਂ ਪਾਈ ਸੀ, ਪਰ ਥੱਲੇ ਆਈ ਹੋਈ ਸੀ।
ਤਿੰਨ ਸਾਲ ਹੋ ਗਏ ਸਾਡੇ ਇਹ ਕੁਛ ਹੋਏ ਨੂੰ।
ਹੈ ਭਾਈ?
ਤਿੰਨ ਸਾਲ ਹੋ ਗਏ ਐਵੇਂ ਹੀ ਆ ਵੀਰ ਜੀ।
ਠੀਕ ਆ।
ਹਾਂਜੀ, ਕੋਈ ਉਹ ਨਹੀਂ ਹੋਇਆ ਹੈਗਾ ਵੀ ਪਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਹੈਗਾ। ਬਥੇਰਿਆਂ ਨੂੰ ਕਿਹਾ ਸੀ ਨੇ।
ਠੀਕ ਹੈ।
ਕੋਈ ਨਹੀਂ ਹੈਲਪ ਕਰ ਰਿਹਾ ਹੈ।
ਗਿਰਨ ਵਾਲੀ ਹੈ ਜਮਾਂ। ਬੱਚੇ ਵੀ ਖੇਡਦੇ ਨੇ ਇੱਥੇ, ਬੱਚਿਆਂ ਦੇ ਵੀ ਸੱਟ ਫੇਟ ਲੱਗ ਸਕਦੀ ਹੈ।
ਕਿੰਨੇ ਕੁ ਘਰ ਨੇ ਇਸ ਨਾਲ?
ਬਹੁਤ ਨੇ ਵੀਰੇ, ਬਹੁਤ ਨੇ।
ਪੰਦਰਾਂ ਵੀਹ ਘਰ ਨੇ, ਸਾਰੇ ਪਰੇਸ਼ਾਨ ਨੇ।
ਆਹ ਦੇਖੋ ਵੀਰੇ, ਆਹ ਦੇਖੋ, ਇਹ ਸਾਰੇ ਕਦੇ ਵੀ ਨਹਾਉਂਦੇ ਸਮੇਂ ਕਦੇ ਕੋਈ ਵੀ ਡਿੱਗ ਸਕਦਾ। ਆਹ ਦੇਖੋ।
ਇਹ ਕਿੰਨਾ ਟਾਈਮ ਪਹਿਲਾਂ ਬਣਾਇਆ ਸੀ?
ਇਹਨਾਂ ਨੇ ਹੁਣੀ ਪਾਇਆ ਵੀਰੇ।
ਹੁਣੀ ਬਣਾਇਆ ਵੀਰੇ, ਦੋ ਤਿੰਨ ਚਾਰ ਚਾਰ ਪੰਜ ਸਾਲ ਹੋਏ ਹੋਣਗੇ ਵੱਧ ਤੋਂ ਵੱਧ। ਇਹ ਦੇਖੋ, ਇੱਧਰ ਵੀ ਸਾਰਾ ਸਾਰਾ ਤਰੇੜਾਂ ਆ ਚੁੱਕੀਆਂ ਨੇ। ਇਹ ਨਵਾਂ, ਇਹ ਦੇਖੋ, ਇਹ ਸਾਰੀਆਂ।
ਇਹ ਸਾਰਾ ਹੋਇਆ ਪਾਣੀ ਦੀ ਪਾਈਪ?
ਇਹ ਸਾਰਾ, ਹਾਂਜੀ ਹਾਂਜੀ, ਉਹ ਤੋਂ ਬਾਅਦ ਚ ਹੀ ਹੋਇਆ ਕਿਉਂਕਿ ਗਲੀ ਦਬ ਗਈ, ਗਲੀ ਦਬਣ ਨਾਲ ਸਾਰਾ ਕੁਝ ਹੋਇਆ। ਦੇਖੋ ਜੀ, ਆਹ ਦੇਖੋ ਵੀਰੇ, ਵੀਰ ਜੀ, ਆਹ ਦੇਖੋ, ਇਹ ਦੇਖੋ, ਅੰਦਰ ਵੀ ਇਹ ਮਾੜਾ ਜਿਹਾ ਦੇਖੋ। ਆਹ ਦੇਖੋ ਜੀ, ਸਾਰਾ ਨੁਕਸਾਨ ਹੋ ਗਿਆ ਸਾਡਾ। ਇਹ ਇਹ ਬਾਅਦ ਜਦੋਂ ਇਹਨਾਂ ਨੇ ਪਾਈਪਾਂ ਪਾਈਆਂ ਨਾ, ਉਦੋਂ ਦਬ- ਗਲੀ ਦਬ ਗਈ, ਗਲੀ ਦਬਣ ਨਾਲ ਸਾਰਾ ਦਬ ਗਿਆ ਵਾ ਤੇ ਉਹਦੇ ਨਾਲ ਸਾਰਾ ਨੁਕਸਾਨ ਹੋਇਆ ਜੀ ਇਹ।
ਕਰਕੇ ਦਵਿਆ ਵੀਰ ਜੀ।
ਹਾਂਜੀ।
ਤੇ ਦੇਖੋ, ਵੋਟਾਂ ਵਾਲੇ ਆਉਂਦੇ ਨੇ, ਜਦੋਂ ਵੋਟਾਂ ਵਾਲੇ ਆਉਂਦੇ ਨੇਗੇ, ਮੇਰੇ ਬੱਚਾ ਨਹੀਂ ਹੈਗਾ, ਘਰ ਵਾਲੀ ਦੀ ਹੋਈ ਆ ਡੈਥ। ਮੈਂ ਹਰ ਇੱਕ ਵਾਰ ਸਾਰੇ ਲੀਡਰਾਂ ਨੂੰ ਦਿਖਾਇਆ ਵੀ ਆਹ ਦੇਖੋ ਜੀ ਮੇਰਾ ਮਕਾਨ ਆ, ਤੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਹੂੰ।
ਹਾਂਜੀ ਕਰਾਂਗੇ, ਹਾਂਜੀ ਕਰਾਂਗੇ, ਇਹ ਗੱਲ ਉਹ ਕਹੀ ਜਾਂਦੇ ਨੇ।
ਹੂੰ।
ਤੇ ਦੂਜੀ ਗੱਲ ਫੇਰ ਕਹਿੰਦੇ ਕਿ ਗਵਰਨਮੈਂਟ ਇਹ ਚੀਜ਼ ਨੂੰ ਮੰਨ ਨਹੀਂ ਰਹੀ ਵੀ ਜੇ ਬੱਚਾ ਨਹੀਂ ਵੀ ਵੀ ਵਾਰਸ਼ ਮੰਗਦੀ ਆ। ਇਹ ਨਹੀਂ ਸਾਨੂੰ ਪਤਾ ਵੀ ਵਾਰਸ਼ ਮੰਗਦੀ ਆ। ਫਿਰ ਜਦੋਂ ਅੱਜ ਵਾਰਸ਼ ਮੰਗਦੀ ਆ, ਜਦੋਂ ਮੇਰੀ ਫਿਰ ਕੱਲੀ ਦੀ ਵੋਟ ਕਿਉਂ ਪਵਾਉਂਦੇ ਨੇ?
ਹੂੰ।
ਹੂੰ, ਵਾਰਸ ਕਿਵੇਂ, ਮੈਂ ਸਮਝ ਨਹੀਂ ਗੱਲ।
ਵੀ ਮਤਲਬ ਜੇ ਬੱਚਾ ਹੋਵੇ ਵੀ ਗਾਹਾਂ ਤੱਕ ਵੀ ਵੀ ਜਿਵੇਂ ਹੁਣ ਵੀ ਪੈਸੇ ਪੂਸੇ ਮਿਲਦੇ ਨੇ ਵੀ ਫਿਰ ਉਹ ਸਾਂਭਣ ਵਾਸਤੇ।
ਅੱਛਾ। ਹਾਂ।
ਹਾਂ, ਅੱਗੇ ਵਾਸਤੇ ਵੀ ਫਿਰ ਹੁਣ ਕੋਈ ਹੱਲ ਨਹੀਂ ਹੈਗਾ ਇਹਦਾ।
ਅੱਛਾ, ਠੀਕ ਹੈ। ਠੀਕ ਹੈ।
ਆ ਦੇਖੋ ਸਾਰੀ ਕੰਧ ਮੇਰੀ ਆ, ਸਾਰਾ ਮਕਾਨ ਇੱਧਰ ਦੇਖ ਲਓ ਆ ਕੇ, ਸਾਰਾ ਪਾਣੀ ਦੇ ਨਾਲ ਆ।
ਹੂੰ ਹੂੰ
ਉਹ ਦੇਖੋ ਆ ਕੇ ਦੇਖੋ, ਉਹ ਦੇਖੋ ਕਿੱਡੀ ਤੇੜ ਆਈ ਹੋਈ ਆ, ਸਾਰਾ ਮਕਾਨ ਡਿੱਗਦਾ ਵਾ।
ਅੱਛਾ, ਠੀਕ ਹੈ ਜੀ।
ਉਹ ਦੇਖੋ ਕੋਈ ਵੀ ਸੁਣਵਾਈ ਨਹੀਂ ਹੈਗੀ ਇੱਥੇ।
ਫਿਰ ਰਹਿੰਦੇ ਤੁਸੀਂ ਇਕੱਲੇ ਹੀ ਹੋ?
ਹਾਂਜੀ, ਇਕੱਲੇ ਹੀ ਰਹਿੰਦੇ ਆ ਤੇ ਬੱਚਾ ਵੀ ਨਹੀਂ ਹੈਗਾ ਤੇ ਘਰ ਵਾਲੇ ਹੋ ਗਏ ਤਾਂ ਮੇਰੇ ਜੇਠ ਦੇ ਬੱਚੇ ਨੇ ਜਾਣੀ।
ਠੀਕ ਹੈ। ਹੂੰ
ਆਹ ਦੇਖੋ ਆ ਸਾਰੀ ਸਾਰਾ ਮਤਲਬ ਸਾਰਾ ਘਰ ਡਿੱਗਦਾ ਵੀ ਜਾਣੀ ਕਿਸੇ ਨੇ ਅੱਜ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਠੀਕ ਹੈ। ਇਹ ਮਤਲਬ
ਜਦੋਂ ਕਹਿੰਦੇ ਆ ਫਿਰ ਉਹ ਕਹਿੰਦੇ ਨੇ ਕੋਈ ਨਾ ਦੇਖਾਂਗੇ ਜੀ, ਉਹ ਆ ਜੀ, ਜਿਉਂ ਆ ਜੀ, ਕਰਦੇ ਆ ਹੱਲ।
ਹਾਂ,
ਜਦ ਨੂੰ
ਗਲ ਅਹ ਗਲਤੀ ਇਹਦੇ ਵਿੱਚ ਕਿਹਦੀ ਮੰਨਦੇ ਹੋ ਤੁਸੀਂ?
ਗਲਤੀ ਦੇਖੋ ਹੁਣ ਇਹਦੇ ਵਿੱਚ ਜਦੋਂ ਹੁਣ ਅਸੀਂ ਤਾਂ ਹੁਣ ਜਿਹਨਾਂ ਨੂੰ ਵੋਟਾਂ ਪਾਉਣੀਆਂ ਨੇ ਉਹਨਾਂ ਨੂੰ ਕਹਿਣਾ, ਉਹ ਅੱਗੇ ਗੱਲ ਕਰਨ ਉਹਨਾਂ ਨਾਲ ਜਾ ਕੇ।
ਠੀਕ ਹੈ ਜੀ। ਠੀਕ ਹੈ।
ਤੇ ਹੁਣ
ਜ਼ਿਆਦਾਤਰ ਤਾਂ ਜਦੋਂ ਗਲੀਆਂ ਪੱਟੀਆਂ ਨੇ ਨਾ, ਜਦੋਂ ਗਲੀਆਂ ਪੱਟੀਆਂ ਨੇ ਫਿਰ ਮੀਂਹ ਲਗਾਤਾਰ ਪੈਂਦੇ ਰਹੇ ਜੀ,
ਡੇਢ ਮਹੀਨਾ ਪੱਟੀ ਰੱਖੀ ਵੀਰੇ ਇਹਨਾਂ ਨੇ।
ਹਾਂਜੀ ਹਾਂ।
ਉਹਦੇ ਨਾਲ ਸਾਰਾ ਪਾਣੀ ਗਲੀ 'ਚ ਸਾਰਾ ਪਾਣੀ ਨਿਵਾ ਦੇ ਵਿੱਚ ਹੀ ਡਿੱਗ ਪਿਆ।
ਅਸੀਂ ਇਹ ਸੋਚਦੇ ਹਾਂ ਵੀ ਗੌਰਮੈਂਟ ਜਦ ਅੱਜ ਮੇਰੀ ਕੱਲੀ ਦੀ ਵੋਟ ਪਵਾ ਸਕਦੀ ਆ, ਫਿਰ ਮੇਰਾ ਕੱਲੀ ਦਾ ਮਕਾਨ ਕਿਉਂ ਨਹੀਂ ਪਵਾ ਸਕਦੀ ਬਈ?
ਹਾਂਜੀ। ਹੂੰ
ਬੱਚਾ ਕਿਹਦਾ ਫੜ ਕੇ ਅਸੀਂ ਅਡਾਪਟ ਕਰਾ ਲਈਏ ਵੀ
ਮੇਨ ਕਾਰਨ ਤਾਂ ਇਹ
ਹੂੰ
ਆ, ਜਿਹੜਾ ਜ਼ਿਆਦਾ ਨੁਕਸਾਨ ਹੋਇਆ ਨਾ, ਇਹ ਸਾਰਾ ਮੀਂਹ ਨਾਲ ਹੀ ਹੋਇਆ।
ਕੋਈ ਸੁਣਵਾਈ ਨਹੀਂ।
ਕੀ ਬੰਦੇ ਹੁਣ ਇੰਨਾ ਕਿੰਨਾ ਕੁ ਕਰੀ ਜਾਣ ਵੀ ਤੁਹਾਨੂੰ ਆਪੇ ਪਤਾ।
ਹੂੰ ਹੂੰ
ਆਹ ਦੇਖੋ, ਆਹ ਉਹ ਸਾਰਾ ਤੜ ਗਿਆ ਜੀ, ਉਹ ਹੁਣ ਪਾਇਆ ਦੀ ਹੈ। ਉਹ ਦੇਖੋ, ਆਹ ਵੀ ਤੇੜ ਆ ਗਈ ਸਾਰੀ।
ਹੂੰ
ਇੱਧਰ ਵੀ ਆ ਗਈਆਂ, ਆ ਦੇਖੋ,
ਹੂੰ ਹੂੰ
ਆਹ ਦੇਖੋ, ਆਹ ਪਹਿਲਾਂ ਭਰਾਈਆਂ ਨੇ ਜੀ।
ਆ ਦੇਖੋ ਪਾਣੀ,
ਆਹ ਦੇਖੋ, ਆਹ ਪਹਿਲਾਂ ਭਰਾਈਆਂ ਦੀ, ਫੇਰ ਦੁਬਾਰਾ ਫੇਰ ਆ ਗਈਆਂ ਸਾਰੀਆਂ ਭਰਾਈਆਂ ਨੇ।
ਆ ਪਾਣੀ ਹੁਣ ਦੇਖੋ ਕਿੰਨਾ ਕੁ ਕਰੀ ਜਾਊ। ਆ ਦੇਖੋ ਲੈਂਟਰ, ਅਗਲਾ ਕਹਿੰਦਾ ਲੈਂਟਰ ਪਿਆ ਹੋਇਆ ਜਿਹੜਾ ਬੱਚਿਆਂ ਨੂੰ ਵੀ ਭੈੜਾ
ਹੂੰ ਹੂੰ ਹੂੰ
ਆਹ ਦੇਖੋ, ਆਹ ਸਾਰਾ ਬੈਠੇ ਆ ਜੀ, ਆਹ ਦੁਬਾਰਾ ਦੁਬਾਰਾ ਕਰਿਆ ਹੈ ਜੀ।
ਹੋਇਆ ਪਿਆ,
ਠੀਕ ਹੈ।
ਹਾਂ ਜੀ।
ਦੁਖੀ ਹੋਏ ਪਿਆ ਸੀ ਤਾਂ ਭਾਈ।
ਤੇ ਸਰਕਾਰ ਦੇ ਵੱਲੋਂ ਕੋਈ ਮਦਦ ਕੀਤੀ ਗਈ ਤੁਹਾਨੂੰ ਕਿ ਨਹੀਂ?
ਨਾ ਨਾ, ਕੋਈ ਨਹੀਂ ਮਦਦ ਕਰਦੇ, ਆਉਂਦਾ ਹੀ ਨਹੀਂ ਕੋਈ ਰਾਜਾ।
ਕੋਈ ਮਦਦ ਨਹੀਂ ਹੋਈ ਜੀ।
ਅੱਜ ਹੀ ਆਏ ਨੇ ਆਹ ਬਣਾਉਣ, ਅੱਜ ਵੀ ਲੱਗੇ ਨੇ।
ਠੀਕ ਹੈ ਜੀ।
ਕੋਈ ਨਹੀਂ ਸੁਣਦਾ ਕਿਸੇ ਦੀ, ਵੋਟਾਂ ਲੈ ਲੈਂਦਾ ਅਗਲਾ ਬਹਿ ਜਾਂਦਾ।
ਯਾਰ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਬਹੁਤ ਵਾਰੀ ਕਹਿ ਚੁੱਕਿਆ ਵੀ ਗਲੀ ਜਲਦੀ ਬਣਾ
ਹੂੰ।
ਹਾਂ,
ਦਿਓ, ਜਲਦੀ ਬਣਾ ਦਿਓ, ਪਰ ਕਿਸੇ ਨੇ ਨਹੀਂ ਸੁਣੀ ਯਾਰ ਇੱਥੇ ਵੀਰੇ।
ਅੱਛਾ, ਕਦ ਇਹ ਕਿਹਾ ਕਦੋਂ ਸੀ ਇਹਨਾਂ ਨੂੰ ਇਹ?
ਇਹਦਾ ਨਿਕਲ ਗਿਆ ਸਾਰਾ ਹੁਣ। ਉਹ ਦੇਖੋ
ਬਥੇਰੀ ਵਾਰੀ ਕਹਿ ਤਾ ਬਈ।
ਮਹੀਨਾ ਹੋ ਗਿਆ ਜੀ ਕਹਿੰਦੇ ਨੂੰ।
ਆ ਰਿਹਾ।
ਵੀ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਨੂੰ ਤਾਂ ਦੋ ਮਹੀਨੇ ਹੋ ਗਏ ਇੱਥੇ ਬਾਹਰ ਨਿਕਲਦੇ ਨੂੰ। ਆਹ ਸਾਰਾ ਗੰਦ ਦਾ ਸਾਤੋਂ ਕੋਈ ਪੈਰ ਵੀ ਨਹੀਂ ਧਰਿਆ ਜਾਂਦਾ ਹੈਗਾ।
ਠੀਕ ਹੈ ਜੀ।
ਅੱਜ ਹੈਲਥ ਡਿਪਾਰਟਮੈਂਟ ਵਾਲੇ ਵੀਰੇ ਆ ਕੇ ਗਏ ਨੇ, ਉਹ ਕਹਿੰਦੇ ਘਰਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਕੂਲਰਾਂ ਦੇ ਵਿੱਚ।
ਸਾਰੇ ਅੰਦਰ ਦੇਖੋ, ਅੰਦਰ ਦੇਖੋ ਤੁਸੀਂ।
ਆ ਇਹਦੇ ਬਾਰੇ ਕੌਣ ਜਾ- ਜਾਣਕਾਰੀ ਦਊਗਾ ਸਾਨੂੰ?
ਠੀਕ ਹੈ ਜੀ।
ਇਹਦੇ ਬਾਰੇ ਵੀ ਆਉਣਾ ਚਾਹੀਦਾ ਉਹਨਾਂ ਨੂੰ, ਹਨਾ?
ਹੂੰ ਹੂੰ ਹੂੰ
ਜਿਹੜੇ ਬੰਦੇ ਮੇਨ ਨੇ ਆਪਣੇ, ਉਹਨਾਂ ਨੂੰ ਅਸੀਂ ਜਾ ਕੇ ਦੱਸਦੇ ਵੀ ਆ, ਉਹ ਕੋਈ ਨਹੀਂ ਗੌਰ ਕਰ ਰਿਹਾ ਹੈਗਾ।
ਅੱਛਾ, ਉਹਨਾਂ ਦੇ ਵੱਲੋਂ ਕੋਈ ਐਕਸ਼ਨ?
ਕੋਈ ਨਹੀਂ ਵੀਰੇ, ਕੋਈ ਨਹੀਂ ਆਇਆ ਹੈਗਾ ਇੱਥੇ ਤੱਕ ਹਜੇ ਤੱਕ।
ਠੀਕ ਹੈ ਜੀ।
ਅਸੀਂ ਠੇਕੇਦਾਰ ਨੂੰ ਵੀ ਕਿਹਾ ਸੀਗਾ, ਇੱਧਰ ਵੀ ਆਹੀ ਚੀਜ਼ ਆ, ਉੱਧਰ ਪਰਲੀ ਗਲੀ ਦੇ ਵਿੱਚ ਵੀ ਇਹੀ ਚੀਜ਼।
ਠੀਕ।
ਛੋਟੇ ਬੱਚੇ ਨੇ ਜੀ, ਉਹਨਾਂ ਨੂੰ ਬਿਮਾਰੀ ਲੱਗਣ ਦਾ, ਮੱਛਰ ਫੈਲ ਸਕਦਾ, ਕੁਝ ਵੀ ਹੋ ਸਕਦਾ।
ਹਾਂਜੀ। ਹੂੰ।
ਬਾਕੀ ਘਰਾਂ ਦੀਆਂ ਕੰਧਾਂ ਸਾਰੀਆਂ ਗਈਆਂ ਹੋਈਆਂ ਨੇ, ਕਿੰਨੇ ਕਿੰਨੇ ਮਹਿੰਗੇ ਘਰ ਬਣਾਏ ਹੋਏ ਨੇ, ਠੀਕ ਹੈ ਨਾ? ਸਾਰੇ ਤਕਰੀਬਨ ਤੇੜਾਂ ਆਈਆਂ ਪਈਆਂ ਨੇ ਜੀ।
ਇਹ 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 ਜਿਹੜਾ ਇਹ ਲੱਗਦਾ ਵੀ ਪਹਿਲਾਂ ਇਹ ਅ, ਸਾਫ਼ ਸਹੀ ਕੀਤਾ ਜਾ ਸਕਦਾ ਸੀ।
ਪਹਿਲਾਂ ਕਰਿਆ ਜਾ ਸਕਦਾ ਸੀਗਾ, ਨਾਲ ਹੁੰਦੇ ਵੀ ਕਰਿਆ ਜਾ ਸਕਦਾ ਸੀਗਾ ਜੀ, ਪ੍ਰੋਪਰ ਹੋ ਸਕਦਾ ਸੀਗਾ ਕੰਮ ਜੇ ਠੇਕੇਦਾਰ ਵਧੀਆ ਬੰਦੇ ਲਿਆ ਕੇ ਕਰਦਾ।
ਹੂੰ ਹੂੰ
ਪਰ ਉਹਨਾਂ ਨੇ ਨਹੀਂ ਗੌਰ ਕਰੀ ਹੈਗੀ, ਉਹਨਾਂ ਦਾ ਆਪਦਾ ਕੰਮ ਕਰਿਆ ਤੇ ਬਸ ਚਲੇ ਗਏ।
ਠੀਕ ਹੈ।
ਜੇ ਹੁਣ ਕਿ ਕਹਿੰਦੇ ਆ ਵੀ ਆਹ ਕੰਮ ਤੁਹਾਡਾ ਹੋਇਆ, ਉਹ ਠੇਕੇਦਾਰ ਕਹਿੰਦਾ ਮੈਂ ਤਾਂ ਪਾਈਪ ਪਾਉਣਾ ਸੀਗਾ। ਜਿਹੜੇ ਬੰਦੇ ਨੇ ਇੱਟਾਂ ਲਾਉਣੀਆਂ ਸੀ, ਉਹਨਾਂ ਨੇ ਇੱਟਾਂ ਲਾਉਣ ਵਾਲੇ ਕਹਿੰਦੇ ਅਸੀਂ ਤਾਂ ਇੱਟਾਂ ਲਾਉਣੀਆਂ ਨੇ, ਅਸੀਂ ਹੋਰ ਕੰਮ ਨਹੀਂ ਕਰਨਾ ਹੈਗਾ।
ਠੀਕ ਹੈ।
ਸੀਵਰੇਜ ਵਾਲੇ ਕਹਿੰਦੇ ਨੇ ਸੀਵਰੇਜ ਪਾਉਣਾ ਦੀ, ਸੀਵਰੇਜ ਪਤਾ।
ਬਸ ਜਾਣੀ ਕਿ ਕੋਈ ਪੱਲਾ ਝਾੜ ਰਹੇ ਨੇ, ਕੋਈ ਆ ਕਰ ਨਹੀਂ ਰਿਹਾ ਹੈਗਾ ਵੀ ਅਸੀਂ ਹਾਂ ਪੂਰੇ ਪੁਆਇੰਟ ਦੇ ਉੱਤੇ ਕੰਮ ਕਰਾਂਗੇ।
ਅੱਛਾ, ਮਤਲਬ ਉਹ ਸਾਰੇ ਪੱਲਾ ਝਾੜ ਰਹੇ ਨੇ। ਸਰਕਾਰਾਂ ਤੋਂ ਉਮੀਦ ਹੈਗੀ ਹੈ ਕਿਤੋਂ ਕੋਈ?
ਹੁਣ ਉਮੀਦ ਕੀ ਆ ਜੀ, ਬਸ ਹੁਣ ਤਾਂ ਜਿਹੜਾ ਕੰਮ ਹੋਣਾ ਸੀ ਹੋ ਗਿਆ। ਨੁਕਸਾਨ ਕੌਣ ਭਰੂਗਾ? ਸਾਡਾ ਤਾਂ ਕੋਈ ਨੁਕਸਾਨ ਵੀ ਨਹੀਂ ਭਰਨ ਵਾਲਾ ਹੈਗਾ।
ਹੂੰ
ਕਿਹਨੂੰ ਜਾ ਕੇ ਕਹੀਏ? ਰ- ਸਰਕਾਰੇ ਦੁਆਰੇ ਜੇ ਪਹੁੰਚ ਕਰਦੇ ਆ ਤਾਂ ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ।
ਹੂੰ
ਕਮ ਸੇ ਕਮ ਕੋਈ ਬੰਦਾ ਜਿਹੜਾ ਹੁਣ ਆਪਾਂ ਮੋਹਤਵਾਰ ਬੰਦੇ ਚੁਣੇ ਨੇ, ਉਹਨਾਂ ਦਾ ਆ ਕੇ ਦੇਖਣ ਦਾ ਤਾਂ ਫਰਜ਼ ਹੈਗਾ ਜੀ।
ਹੂੰ
ਜੇ ਕਿਸੇ ਨੂੰ ਜਾ ਕੇ ਕਹਿੰਦੇ ਨਾ, ਕੱਲਾ ਇਹੀ ਨਹੀਂ ਹੈਗਾ, ਇਸ ਪੂਰੀ ਗਲੀ ਦੇ ਵਿੱਚ ਇਹੀ ਆ। ਪਰ ਗੱਲ ਕੀ ਆ, ਅਗਲਾ ਬੋਲ ਕੇ ਰਾਜੀ ਨਹੀਂ ਹੈਗਾ।
ਠੀਕ ਹੈ। ਅਗਲਾ ਕਹਿੰਦਾ ਵੀ ਕੱਲ ਨੂੰ ਕੋਈ ਐਕਸ਼ਨ ਨਾ ਲੈ ਲਓ।
ਕੱਲ ਨੂੰ ਹਾਂ ਐਕਸ਼ਨ ਆਊਗਾ, ਕੋਈ ਗੱਲਬਾਤ ਹੋਊਗੀ, ਕੋਈ ਸਰਕਾਰ ਦੇ ਖਿਲਾਫ।
ਹੂੰ
ਸਾਰੇ ਲੀਕ ਨੇ ਜੀ ਵੀਰੇ।
ਸਰ
ਆਹ ਦੇਖੋ ਤੁਸੀਂ, ਆਹ ਕੰਧ ਦੇ ਵਿੱਚ ਪਾਣੀ ਹੁਣ ਸਾਰਾ ਅੰਦਰ ਹੀ ਜਾ ਰਿਹਾ। ਬਾਅਦ 'ਚ ਫਾਇਦਾ ਕੋਈ ਨਹੀਂ ਹੈਗਾ ਜੀ, ਬਾਅਦ ਚ ਦਿੱਤੇ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਮੁਆਵਜ਼ਾ
ਫਿਰ ਪਹਿਲਾਂ ਹੀ ਇਹ ਕੰਮ ਤੇ ਗੌਰ ਕਰਿਆ ਜਾਵੇ ਤਾਂ ਸਾਰਿਆਂ ਨਾਲੋਂ ਬੈਸਟ ਆ।
ਹੂੰ
ਪਹਿਲਾਂ ਹੀ ਇਹ ਸੋਚਣਾ ਚਾਹੀਦਾ ਸਾਰਾ ਕੁਝ।
ਕੀ ਕਹਿਣਾ?